ਤਾਰਾਂ ਜਿਹੜੀਆਂ ਉਹ ਤਾਰਾਂ ਜਾਂਦੀਆਂ। ਉਹ ਤੇ ਮਾਰ ਲਾ ਕੱਪੜਾ। ਇਹਦੇ ਥੱਲੇ ਮਾਰਦੀ ਉਹਦੇ। ਉਹ ਬਿੰਮ ਵਾਲਾ ਮਾਰ ਦੇ। ਕਿੱਥੇ? ਉਹ ਤੇ ਬਿੰਮ ਤੇ।
ਹਾਂਜੀ। ਕੀ ਹਾਲ ਚਾਲ ਹੈ ਜੀ ਸਾਰਿਆਂ ਦੇ? ਠੀਕ ਠਾਕ ਹੋ ਜੀ? ਆਪਾਂ ਚੱਲੇ ਹਾਂ ਹਜੂਰ ਸਾਹਿਬ ਨੂੰ। ਕਰਾਉਣੇ ਆ ਤੁਹਾਨੂੰ ਦਰਸ਼ਨ ਸੰਗਤ ਦੇ ਸਾਰੀ ਦੇ। ਉਹ ਮੁੰਡਿਆ ਇਨਵਰਟਰ ਦੀਆਂ ਤਾਰਾਂ ਲਾ ਦੇ।
ਓਏ ਲਾਉਣ ਗਿਆ
ਖੋਲੀ। ਇੱਧਰ ਆ ਕੋਧਰ ਆ ਇੱਧਰ ਆ।
ਓਏ ਓਏ ਉਧਰ ਲਾਉਂਦਾ ਮੈਨੂੰ ਲੱਗਦਾ।
ਇੱਧਰ ਆ ਤਾਰਾਂ ਇਨਵਰਟਰ ਦਾ ਜਿੰਦਾ ਖੋਲ ਚਾਬੀ ਉਹਦੇ ਕੋਲ ਆ, ਸਿੰਮੇ ਕੋਲੇ।
ਚਾਬੀ ਕਿਹਦੇ ਕੋਲੇ ਆ?
ਸਿੰਮੇ ਕੋਲੇ ਆ।
ਫੇਰ ਤੇ ਚਾਬੀ ਦੇ ਅਸੀਂ ਮੈਂ ਚਾਬੀ ਦੇ।
ਉਹ ਚਾਬੀ ਦੀ ਸਿੰਮੇ ਓਏ।
ਭਾਈ ਤੁਹਾਡੇ ਘਰ ਦੇ ਉੱਤੇ ਲੰਘੇ ਮਗਰ।
ਚਾਬੀ
ਲੰਘੇ?
ਉਹ ਢਾਬਾ ਦਾ ਆਉਂਦੇ। ਢਾਬਾ ਦਾ
ਆਪਾਂ ਕੱਲ ਤੁਰੇ ਸੀਗੇ ਰਾਤ ਨੂੰ 9-10 ਵਜੇ।
ਅਰੀ
ਜਿੱਤੇ ਪੰਨੀ ਲਿਆ ਪਹਿਲਾਂ।
ਇਹ ਜਗਦੀਸ਼ ਸਿੰਘ ਸਾਡਾ ਬੰਦਾ। ਟਰੈਕਟਰ ਚਲਾਉਂਦਾ ਪੂਰਾ ਇਹ ਇਹ ਬੇਟਾ 7 ਵਜੇ ਰਾਤ ਦਾ। ਇਹੀ ਚਲਾਈ ਆਉਂਦਾ ਵਾ। ਭੰਨੀ ਆਉਂਦਾ ਕਹਿੰਦਾ ਵਾ 200 ਕਿਲੋਮੀਟਰ ਲੰਘਿਆ ਆ।
ਸਾਰੇ ਸਿੱਧੇ ਹੀ ਕੱਢ ਰਹੇ ਉੱਥੋਂ।
ਕਿਨੇ?
ਇਹਨੇ ਐਡਾ ਬੋਰ ਭਾਈ ਨੱਡੀ ਆ ਗਈ ਸੀ
ਓਏ ਰਾਹ ਨਹੀਂ ਪਤਾ ਲੱਗਦਾ ਬਾਈ ਤੈਨੂੰ।
ਕਹਿੰਦਾ ਮੈਨੂੰ ਬੋਰਡ ਦੇਖਦਾ ਸੀਗਾ
ਕਹਿੰਦਾ ਭੁੱਖ ਲੱਗੀ ਕਹਿੰਦਾ ਮੈਂ ਬਿਨਾਂ ਖਾਦੇ ਖਾਦੇ ਮੈਂ ਕਹਿੰਦਾ ਹਾਂ ਟਰੈਕਟਰ ਚਲਾ
ਆ ਪਤਾ ਨਹੀਂ ਪਤਾ ਕਿੱਥੇ ਰੋਕ ਲਿਆ ਇਹਨਾਂ ਦਾ।
ਹੈ ਓਏ ਸਮੋਸਾ ਲਿਆਓ। ਖੋਆ ਖਾਣ ਨੂੰ ਮੈਂ ਨਾ ਕਹਿੰਦਾ ਮੈਂ ਟਰੈਕਟਰ ਚਲਾ ਸਕਦਾ।
ਆ ਖੋਆ ਨਾਲ।
ਤੈਨੂੰ ਭੈਣ ਦਾ ਮੈਂ ਢਾਬਾ ਕੇ ਰੋਕ ਲੂ ਕਿੱਥੇ
ਢਾਬਾ ਢਾਬਾ ਇਕੱਠੇ ਢਾਬਾ ਆ
ਉਹ ਘਟ ਗਿਆ ਤਾਂ
ਹਾਂ ਕਾਲੂ।
11 ਵਜੇ ਤੋਂ ਪਹਿਲਾਂ ਕਹਿੰਦੇ ਰੁਕਣਾ। ਖੋਆ ਖਾਈ ਚਲੋ 11 ਵਜੇ ਰੁਕ
ਚਾਬੀ ਦਾ ਲੈ ਲਓ ਰਾਹ
ਚਮੇ ਚਾਬੀ ਉਹਦੇ ਦੇ।
ਆ ਸੰਗਤ ਬੈਠੀ ਆਪਣੀ ਸਾਰੀ।
ਅੱਛਾ ਨਹੀਂ ਦੇ ਦੇ ਯਾਰ ਆਏਗਾ ਰੋਟੀ ਖਵਾ ਦੇ।
ਚਾਬੀ ਕੱਢੀ ਆ ਖੋਲੀ ਇਨਵਰਟਰ।
ਦੇ
ਆਰ ਚਾਬੀ
ਪਾਣੀ ਬੋਤਲ ਦੇ ਦੇ ਇੱਕ ਗਰਮੀ ਆਈ ਜਾਂਦੀ ਆ
ਦੇਖੀ ਪਲੱਗ ਆਪ ਲਾਈ ਤੂੰ ਪਲੱਗ।
ਬਣਾ ਦੇ ਸਾਡੀ ਵਧੀਆ ਜੀ ਕੋਈ।
ਬਣੀ ਜਾਂਦੀ ਆ ਬਾਈ ਤੇਰੀ। ਕਹਿੰਦਾ ਇਹ ਪ੍ਰਸਾਦੇ ਨਹੀਂ ਛਕਣੇ ਖੋਆ ਹੀ ਖਾਣਾ। ਆ ਕਾਹੋ ਆ ਗਿਆ ਮੁੰਡਾ। ਤੇਲ ਦੀ ਸੇਵਾ ਵਾਲਾ ਸਾਰੀ ਸੇਵਾ ਇਹ ਮੁੰਡੇ ਦੀ ਆ। ਜਿੰਨਾ ਵੀ ਤੇਲ ਪਾਉਣਾ ਇਹਨੇ ਪਵਾਉਣਾ ਵਾ।
ਬੰਦਿਆਂ ਨੇ ਵੀ?
ਬੰਦਿਆਂ 'ਚ ਵੀ ਤੇਲ ਇਹੀ ਪਾਉਂਦਾ ਵਾ।
ਆ ਕਰਮਾ ਲੀਕ ਹੋ ਗਿਆ ਜੀ।
ਟਰੱਕ ਵਾਲੇ ਆ ਇੱਧਰ ਰੋਡਾਂ ਤੇ। ਟਰੱਕ ਹੀ ਟਰੱਕ ਚੱਲਦੇ ਆ। ਕੀ ਹੋ ਗਿਆ ਪਲੱਗ ਨਿਕਲ ਗਿਆ ਮਗਰੋਂ ਇਨਵਰਟਰ ਦੇ? ਪਾਵਰ ਤਾਂ ਆਉਣਾ ਸੀ ਬੰਦ ਹੀ ਹੋ ਗਿਆ।
ਬੈਟਰੀ ਮੁੱਕ ਗਈ।
ਹੈ?
ਬੈਟਰੀ ਨਹੀਂ ਚਾਰਜ ਹੁੰਦੀ ਉਹਦੀ ਫਿਰ। ਨਹੀਂ ਹੋ ਰਹੇਗੇ ਉਹ ਅਸੀਂ ਹੁਣ ਦੇਖਦੇ ਆਂ ਵੀ ਤਾਰਾਂ ਲਾ ਕੇ ਵੀ ਸਾਨੂੰ ਬਹੁਤ ਵੱਡੀ ਸਮੱਸਿਆ ਆ ਰਹੀ ਆ।
ਹਾਂ ਸਾਡਾ ਫੋਨ ਖੜ ਗਏ।
ਸਾਡੇ ਫੋਨ ਖੜ ਕੇ ਸਾਡਾ ਇਲੈਕਟ੍ਰੀਸ਼ੀਅਨ ਸਨੀ ਬਾਈ ਸਾਨੂੰ ਦੇ ਹੁਣ ਦੇਖ ਰਿਹਾ ਵਾ।
ਚੱਲ ਪਿਆ ਫਿਰ।
ਚੱਲ ਪਿਆ ਚੱਲ ਪਿਆ ਸਨੀ ਹਿਲਾਏ ਤੇ ਉਹ ਦੇਖੋ ਚਾਰ ਚੱਲ ਪਿਆ ਆਪਣੇ।
ਉਹ ਦੇਖੀ ਚਾਰਜ ਪੁੱਜੀ ਅੰਦਰ।
ਆ ਵੀਰੇ ਹੁਣ
ਨਾਲ ਨਾਲ ਫਿਰ ਅਸੀਂ ਖੜ ਕੇ ਪ੍ਰਸਾਦਾ ਪਾਣੀ ਛਕਾਂਗੇ। ਭਵਾਨੀ ਆ ਇੱਥੋਂ ਲਗਭਗ ਤਿੰਨ ਕਿਲੋਮੀਟਰ ਦੇ ਉਤੋਂ ਸਿਆਰ ਆਣਾ ਫਿਰ ਅਸੀਂ ਖੜਾਂਗੇ ਤੇ ਛਣ ਪਾਣੀ ਛਕ ਕੇ ਫਿਰ ਅੱਜ ਡਿਊਟੀ ਤੇ ਬੈਠਾਂਗੇ। ਰਾਤ ਲਾ ਕੇ ਆਏ ਆ ਹੁਣ ਹੁਣ ਦੁਬਾਰਾ ਫੇਰ ਡਿਊਟੀ ਸਟਾਰਟ ਹੋ ਜਾਣੀ ਹੈ ਜੀ।
ਹੁਣ ਪ੍ਰਸ਼ਾਦਾ ਪਾਣੀ ਛਕ ਕੇ ਤੁਹਾਡੇ ਨਾਲ ਗੱਲਬਾਤ ਕਰਦੇ ਆ, ਦੱਸਦੇ ਆ ਕਿੱਥੇ ਪਹੁੰਚਦੇ ਆ ਆਪਾਂ। ਕੋਟਾਂ ਪੂਰੀਆਂ ਓਕੇ ਆ। ਟਰੈਕਟਰ ਵੀ ਬਾਗੋ ਬਾਗ ਐਨ ਮਾਰਦਾ ਸੀਟੀਆਂ। ਜਾਂਦਾ 60 ਪਲੱਸ ਜਾਂਦਾ। ਹੁਣ ਦੇਖਦੇ ਆ ਚਾਰਜ ਹੁੰਦੇ ਆ ਕਿ ਨਹੀਂ ਹੁੰਦੇ। ਪਿੰਡ hissowal, ਜ਼ਿਲ੍ਹਾ ਲੁਧਿਆਣਾ। ਸੱਤਵੀਂ ਯਾਤਰਾ। ਆਹੀ ਟਰੈਕਟਰ ਸੱਤਵੀਂ ਵਾਰ ਚੱਲਿਆ ਦੁਬਾਰੇ।